ਸ੍ਰੀ ਮੁਕਤਸਰ ਸਾਹਿਬ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਸਫਾਈ ਸੇਵਕ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਰੋਸ ਰੈਲੀ ਕਰਦੇ ਹੋਏ ਦੋ ਦਿਨਾਂ ਦੀ ਪੂਰੀ ਹੜਤਾਲ ਸ਼ੁਰੂ ਕੀਤੀ ਗਈ ਹੈ। ਇਸ ਦੌਰਾਨ ਸ਼ਹਿਰ ਵਿੱਚ ਸਫਾਈ ਅਤੇ ਹੋਰ ਕੰਮਕਾਜ ਪੂਰੀ ਤਰ੍ਹਾਂ ਬੰਦ ਰਹਿਣਗੇ। ਯੂਨੀਅਨ ਦੇ ਪ੍ਰਧਾਨ ਨੇ ਦੱਸਿਆ ਕਿ ਸਰਕਾਰ ਲੰਮੇ ਸਮੇਂ ਤੋਂ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ, ਇਸ ਕਰਕੇ ਉਨੱਤੀ ਅਤੇ ਤੀਹ ਸਤੰਬਰ ਨੂੰ ਅਰਥੀ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਨੇ।
ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਸਫਾਈ ਸੇਵਕ ਯੂਨੀਅਨ ਜਿੰਦਾਬਾਦ। ਸਾਡਾ ਇੱਕ, ਸਾਡਾ ਇੱਕ ਜਿੰਦਾਬਾਦ, ਸਾਡਾ ਇੱਕ ਜਿੰਦਾਬਾਦ। हम क्या चाहते हैं? हम क्या चाहते हैं? इंसाफ के आगे झुकना पड़ेगा, इंसाफ के आगे झुकना पड़ेगा।
ਰਾਜਕੁਮਾਰ ਪ੍ਰਧਾਨ ਸਿੰਘ ਯੂਨੀਅਨ ਮੁਕਤਸਰ। ਸਾਡੇ punjab ਦੇ ਜਿਵੇਂ ਵੀ ਵੱਡੀ ਕਮੇਟੀਆਂ ਦੇ ਆਰਡਰ ਆਏ ਹੈ, ਉਸੇ ਤਰ੍ਹਾਂ ਹੀ ਹੜਤਾਲ ਕਰ- ਕਰਾਂਗੇ ਤੇ ਜਿਹੜੀ ਸਾਡੀ ਪੁਰਾਣੀਆਂ ਮੰਗਾਂ, ਪੈਨਸ਼ਨਾਂ ਪੁਰਾਣੀਆਂ ਸਰਕਾਰ ਨੇ ਨਹੀਂ ਲਾਈਆਂ ਅੱਜ ਤੱਕ, ਨਾ ਨਵੀਂ ਭਰਤੀ ਸਤਾਨਵੇਂ ਤੋਂ ਕੋਈ ਨਹੀਂ ਹੋਈ। ਹੁਣ ਨਵੀਂ ਭਰਤੀ ਚਾਲੂ ਕੀਤੀ ਜਾਵੇ ਤਾਂ ਕਿ ਸਫਾਈ ਦਾ ਕੰਮ ਵਧੀਆ ਹੋਵੇ ਮੁਕਤਸਰ 'ਚ, ਜ਼ਿਲ੍ਹੇ 'ਚ।
ਇਹ ਤੁਸੀਂ ਰੋਸ ਪ੍ਰਦਰਸ਼ਨ ਕੀਤਾ ਹੈ, ਇਹ ਕਿਸ ਸੰਬੰਧ ਦੇ ਵਿੱਚ ਕੀਤਾ?
ਇਹ ਸਾਨੂੰ ਜੀ ਸਾਡੇ ਐਕਸ਼ਨ ਕਮੇਟੀ punjab ਦੇ ਜਿਹੜੇ ਕਨਵੀਨਰ ਸਾਡੇ, ਉਹਨਾਂ ਨੇ ਸਾਨੂੰ ਸੱਦਾ ਪੱਤਰ ਦਿੱਤਾ ਜੀ। ਅਸੀਂ ਦੋ ਦਿਨਾਂ ਦੀ ਉਨੱਤੀ ਤੇ ਤੀਹ ਦੀ ਰੋਸ ਰੈਲੀ ਹੜਤਾਲ ਕਰਨੀ ਹੈ।
ਰੈਲੀ ਦਾ ਅ, ਰੈਲੀ ਕਿਸ ਸੰਬੰਧ 'ਚ ਹੜਤਾਲ ਕਰ ਰਹੇ ਹੋ?
ਅਸੀਂ ਸਾਡੀਆਂ ਜਿਹੜੀਆਂ ਪੰਗੀ- ਮੰਗਾਂ ਜਿਹੜੀਆਂ ਪੁਰਾਣੀਆਂ ਲਟਕਦੀਆਂ ਆ ਰਹੀਆਂ ਕਈ ਸਾਲਾਂ ਤੋਂ ਜੀ, ਨਾ ਤਾਂ ਸਾਨੂੰ ਅ, ਅਕਾਲੀ ਸਰਕਾਰ ਨੇ ਸਾਡੀ ਸੁ- ਸੁਣਵਾਈ ਕੀਤੀ, ਨਾ ਸਾਡੀ ਕਾਂਗਰਸ ਸਰਕਾਰ ਨੇ ਕੀਤੀ, ਨਾ ਆਮ ਪਾਰਟੀ ਸਰਕਾਰ ਨੇ ਕੀਤੀ। ਸਾਡੀ ਸਫਾਈ ਸੇਵਕ ਯੂਨੀਅਨ ਦੀ ਮੰਗਾਂ ਸਾਡੀਆਂ ਕਈ ਸਾਲਾਂ ਤੋਂ ਲਟਕਦੀਆਂ ਆ ਰਹੀਆਂ ਜੀ।
ਸ੍ਰੀ ਮੁਕਤਸਰ ਸਾਹਿਬ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਸਫਾਈ ਸੇਵਕ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਰੋਸ ਰੈਲੀ ਕਰਦੇ ਹੋਏ ਦੋ ਦਿਨਾਂ ਦੀ ਪੂਰੀ ਹੜਤਾਲ ਸ਼ੁਰੂ ਕੀਤੀ ਗਈ ਹੈ। ਇਸ ਦੌਰਾਨ ਸ਼ਹਿਰ ਵਿੱਚ ਸਫਾਈ ਅਤੇ ਹੋਰ ਕੰਮਕਾਜ ਪੂਰੀ ਤਰ੍ਹਾਂ ਬੰਦ ਰਹਿਣਗੇ। ਯੂਨੀਅਨ ਦੇ ਪ੍ਰਧਾਨ ਨੇ ਦੱਸਿਆ ਕਿ ਸਰਕਾਰ ਲੰਮੇ ਸਮੇਂ ਤੋਂ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ, ਇਸ ਕਰਕੇ ਉਨੱਤੀ ਅਤੇ ਤੀਹ ਸਤੰਬਰ ਨੂੰ ਅਰਥੀ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਨੇ।
ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਸਫਾਈ ਸੇਵਕ ਯੂਨੀਅਨ ਜਿੰਦਾਬਾਦ। ਸਾਡਾ ਇੱਕ, ਸਾਡਾ ਇੱਕ ਜਿੰਦਾਬਾਦ, ਸਾਡਾ ਇੱਕ ਜਿੰਦਾਬਾਦ। हम क्या चाहते हैं? हम क्या चाहते हैं? इंसाफ के आगे झुकना पड़ेगा, इंसाफ के आगे झुकना पड़ेगा।
ਰਾਜਕੁਮਾਰ ਪ੍ਰਧਾਨ ਸਿੰਘ ਯੂਨੀਅਨ ਮੁਕਤਸਰ। ਸਾਡੇ punjab ਦੇ ਜਿਵੇਂ ਵੀ ਵੱਡੀ ਕਮੇਟੀਆਂ ਦੇ ਆਰਡਰ ਆਏ ਹੈ, ਉਸੇ ਤਰ੍ਹਾਂ ਹੀ ਹੜਤਾਲ ਕਰ- ਕਰਾਂਗੇ ਤੇ ਜਿਹੜੀ ਸਾਡੀ ਪੁਰਾਣੀਆਂ ਮੰਗਾਂ, ਪੈਨਸ਼ਨਾਂ ਪੁਰਾਣੀਆਂ ਸਰਕਾਰ ਨੇ ਨਹੀਂ ਲਾਈਆਂ ਅੱਜ ਤੱਕ, ਨਾ ਨਵੀਂ ਭਰਤੀ ਸਤਾਨਵੇਂ ਤੋਂ ਕੋਈ ਨਹੀਂ ਹੋਈ। ਹੁਣ ਨਵੀਂ ਭਰਤੀ ਚਾਲੂ ਕੀਤੀ ਜਾਵੇ ਤਾਂ ਕਿ ਸਫਾਈ ਦਾ ਕੰਮ ਵਧੀਆ ਹੋਵੇ ਮੁਕਤਸਰ 'ਚ, ਜ਼ਿਲ੍ਹੇ 'ਚ।
ਇਹ ਤੁਸੀਂ ਰੋਸ ਪ੍ਰਦਰਸ਼ਨ ਕੀਤਾ ਹੈ, ਇਹ ਕਿਸ ਸੰਬੰਧ ਵਿੱਚ ਕੀਤਾ?
ਇਹ ਸਾਨੂੰ ਜੀ ਸਾਡੇ ਐਕਸ਼ਨ ਕਮੇਟੀ punjab ਦੇ ਜਿਹੜੇ ਕਨਵੀਨਰ ਸਾਡੇ, ਉਹਨਾਂ ਨੇ ਸਾਨੂੰ ਸੱਦਾ ਪੱਤਰ ਦਿੱਤਾ ਜੀ। ਅਸੀਂ ਦੋ ਦਿਨਾਂ ਦੀ ਉਨੱਤੀ ਤੇ ਤੀਹ ਦੀ ਰੋਸ ਰੈਲੀ ਹੜਤਾਲ ਕਰਨੀ ਹੈ।
ਰੈਲੀ ਦਾ ਅ, ਰੈਲੀ ਕਿਸ ਸੰਬੰਧ 'ਚ ਹੜਤਾਲ ਕਰ ਰਹੇ ਹੋ?
ਅਸੀਂ ਸਾਡੀਆਂ ਜਿਹੜੀ ਪੰਗੀ ਮੰਗਾਂ ਜਿਹੜੀਆਂ ਪੁਰਾਣੀਆਂ ਲਟਕਦੀਆਂ ਆ ਰਹੀਆਂ ਕਈ ਸਾਲਾਂ ਤੋਂ ਜੀ, ਨਾ ਤਾਂ ਸਾਨੂੰ ਅਕਾਲੀ ਸਰਕਾਰ ਨੇ ਸਾਡੀ ਸੁਣ- ਸੁਣਵਾਈ ਕੀਤੀ, ਨਾ ਸਾਡੀ ਕਾਂਗਰਸ ਸਰਕਾਰ ਨੇ ਕੀਤੀ, ਨਾ ਆਮ ਪਾਰਟੀ ਸਰਕਾਰ ਨੇ ਕੀਤੀ। ਸਾਡੀ ਸਫਾਈ ਸੇਵਕ ਯੂਨੀਅਨ ਦੀ ਮੰਗਾਂ ਸਾਡੀਆਂ।